ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੇ ਹਾਈਵੇ ਦੇ ਉੱਤੇ ਭੁੱਚੋ ਖੁਰਦ ਪਿੰਡ ਆਉਂਦਾ ਹੈ। ਅੱਜ ਜਿਹੜੀ ਵੀਡੀਓ ਬਣਾ ਰਹੇ ਇਹਦੇ ਚ ਦੋਸਤੋ ਬਾਈ ਕੋਲ ਤਿੰਨ ਕੁ ਗਾਵਾਂ ਤੇ ਦੋ ਵਹਿੜਾਂ ਵਿਕਰੀ ਵਾਲੀਆਂ ਹੈ। ਵੀਡੀਓ ਦੇ ਵਿੱਚ ਹੀ ਇਹਨਾਂ ਦੇ ਰੇਟ ਜਿਹੜੇ ਉਹ ਹੋਣਗੇ, ਸੋ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਇਹਨਾਂ ਦੇ ਵਿੱਚ ਇੱਕ ਵਹਿੜ ਇਹ ਗੱਭਣ ਹੈ, ਇੱਕ ਗਾਂ ਤੋਕੜ ਗੱਭਣ ਹੈ। ਬੇਨਤੀ ਹੈ ਵੀ ਜਿਹੜਾ ਵੀਰ ਖਰੀਦਣਾ ਚਾਹਵੇ ਇੱਥੋਂ ਚੈੱਕ ਪਾਸ ਕਰਾ ਕੇ ਲੈ ਜੇ, ਬਾਅਦ ਚ ਕਿਸੇ ਗੱਲੋਂ ਲਾਂਭਾ ਨਾ ਬਣੇ। ਸੋ ਇਹ ਟੋਟਲ ਨਗ ਦੋਸਤੋ ਪੰਜ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ। ਆਓ ਮਿਲੀਏ, ਕਰਦੇ ਹਾਂ ਸ਼ੁਰੂਆਤ ਦੋਸਤੋ ਇਸ ਪਾਸੇ ਜਿਹੜੀ ਤੋਕੜ ਗੱਭਣ ਗਾਂ ਉਹ ਤੋਂ ਪਹਿਲਾਂ, ਉਦੋਂ ਬਾਅਦ 'ਚ ਤਾਜੀ ਸੂਈ ਵੀ ਗਾਂ ਦਿਖਾ ਦਿਆਂਗੇ, ਫਿਰ ਇੱਕ ਗਾਂ ਹੋਰ ਤੁਹਾਨੂੰ ਦਿਖਾਉਣੀ ਹੈ ਤੇ ਟੋਟਲ ਨਗ ਇਸ ਵੀਡੀਓ 'ਚ ਪੰਜ ਰਹਿਣਗੇ। ਮਿਲਦੇ ਹਾਂ, ਕਰਦੇ ਹਾਂ ਗੱਲਬਾਤ ਬਾਈ ਦੇ ਨਾਲ ਪਹਿਲਾਂ। ਕੁਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੁਲਵਿੰਦਰ, ਅੱਜ ਪੰਜ ਨਗ ਆਪਣੇ ਕੋਲ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਇਹ ਗਾਂ ਬਾਈ, 91 ਸੂਏ ਵਾਸਤੇ ਗੱਭਣ ਇਹ?
ਇਹ ਦੂਜੇ ਸੂਏ ਵਾਸਤੇ ਗੱਭਣ ਹੈ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹ 2.25 2.5 ਮਹੀਨੇ ਦੇ ਵਿੱਚ ਵਿੱਚ ਚੈੱਕ ਪਾਸ ਹੈ ਜੀ।
ਹੋ ਗਈ ਚੈੱਕ ਕਰਵਾ ਲਈ?
ਹਾਂਜੀ, ਚੈੱਕ ਕਰਵਾ ਲਈ ਆਪਣੇ ਕੋਲ ਕਨਫਰਮ ਹੈ ਜੀ।
ਜਿਹਨੇ ਲਿਜਾਣੀ ਕਰਵਾ ਸਕਦਾ?
ਹਾਂਜੀ, ਬਿਲਕੁਲ ਕਰਾ ਸਕਦਾ ਜੀ।
ਦੁੱਧ ਹੁਣ ਕਿੰਨਾ ਦੇ ਰਹੀ ਹੈ?
ਦੁੱਧ 9-10 ਲੀਟਰ ਆਈ ਸੀ ਤਾਂ ਵੱਧ ਜੀ, ਹੁਣ ਉੱਪਰਾ ਕਰਕੇ ਥੋੜਾ ਜਿਹਾ ਘਟ ਗਈ ਜੀ।
ਰੇਟ ਕੀ ਰਹੂਗਾ ਇਹਦਾ?
ਰੇਟ ਦਾ ਬਸ ਲੈਣ ਦੇਣ ਜੀ ਬਸ 53,000 ਰੁਪਏ ਜੀ।
ਤੋਰੀ ਨੂੰ। ਦੋਸਤੋ 53,000, 53,000 ਇਹਦਾ ਰੇਟ ਬਾਈ ਨੇ ਰੱਖਿਆ ਹੈ। ਇਹ ਗੱਭਣ ਹੈ 2 ਮਹੀਨਿਆਂ ਤੋਂ ਉੱਤੇ, ਚੈੱਕ ਪਾਸ ਹੋਈ ਵੀ ਹੈ, 9-10 ਲੀਟਰ ਦੁੱਧ ਹੈ। ਦੁੱਧ ਵੀ ਇੱਥੇ ਚੋ ਲਿਓ ਤੇ ਚੈੱਕ ਪਾਸ ਵੀ ਇੱਥੇ ਹੀ ਕਰਵਾ ਲਿਓ, ਬਾਅਦ ਚ ਨਾ ਕਿਸੇ ਗੱਲੋਂ ਫਰਕ ਪਵੇ ਦੋਵਾਂ ਤਰ੍ਹਾਂ ਦਾ। ਹਵਾਨਾ ਸਾਫ ਸੁਥਰਾ ਹੀ ਹੈ, ਬਾਕੀ ਰੱਖੂਗੀ ਫਿਕਸ ਜਾਂ ਸੂਈ ਨੂੰ ਕਈ ਵਾਰ ਪਸ਼ੂ ਨੂੰ ਟਾਈਮ ਹੋ ਜਾਂਦਾ ਤਾਂ ਵੀ ਦੁੱਧ ਘਟ ਜਾਂਦਾ। ਸੋ ਇਹ 2.25 ਮਹੀਨਿਆਂ ਦੀ, ਯਾਨੀ 2 ਮਹੀਨਿਆਂ ਤੋਂ ਉੱਤੇ ਇਸ ਟਾਈਮ ਇਹ ਚੈੱਕ ਪਾਸ ਹੈ ਬਾਈ ਵੱਲੋਂ। ਥਣ ਇਹਦੇ ਹੱਥੀਂ ਚੁਆਈ ਵਾਲੇ ਹੈ, ਬਾਕੀ ਨੇੜਿਓਂ ਆ ਕੇ ਤੁਸੀਂ ਦੇਖ ਲੈਣਾ ਹੈ। ਸੋ ਇਹਦਾ ਰੇਟ 53,000 ਹੈ। ਇਹਦੇ ਨਾਲ ਇੱਕ ਗਾਂ ਇਹ ਤਾਜੀ ਸੂਈ ਵੀ ਹੈ, ਇਹ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ।
ਬਾਕੀ ਇਹ ਫਾਰਮ ਚੋਂ ਲਈ ਹੈ ਜੀ ਆਪਾਂ ਇਹ ਵੈੜ।
ਅੱਛਾ,
ਵੀਡੀਓ ਹੈਗੀ ਹੈ, ਜਿਹਦੇ ਨਾਲ ਸੌਦਾ ਹੋਊਗਾ ਆਪਾਂ ਉਹਨੂੰ ਵੀਡੀਓ ਦਿਖਾ ਵੀ ਦੇਵਾਂਗੇ।
ਠੀਕ ਹੈ।
ਹਾਂਜੀ।
ਜਿਹੜੀ ਇਹਦੇ ਨਾਲ ਗਾਂ ਖੜੀ ਹੈ ਸਾਹਮਣੇ,
ਇਹ ਪਲੂਣ ਵੱਛੀ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਅੱਜ 11ਵਾਂ ਦਿਨ ਹੈ ਜੀ।
ਹੁਣ ਕਿੰਨਾ ਦੁੱਧ ਹੋਊਗਾ?
ਹੁਣ 19 ਤੋਂ 20 ਲੀਟਰ ਤਿਆਰ ਹੈ ਜੀ।
ਇਹਦੇ ਥਣ ਅਗਲੇ ਤਾਂ ਬਹੁਤ ਸੋਹਣੇ ਮੁੱਠੀ ਦੀ ਚੁਆਈ ਵਾਲੇ, ਹੱਥੀਂ ਚੁਆਈ ਵਾਲੇ ਦੀਂਦੇ। ਪਿਛਲਾ ਥਣ ਕਿਵੇਂ ਕੱਢਦੀ ਹੈ ਪਸਮਾ?
ਪਿਛਲਾ ਥਣੋਂ ਵਧੀਆ ਕਰਦੇ, ਕੁਛ ਭਲੂਣ ਚ ਵੀ ਹੈ ਜੀ, ਵੈਸੇ ਵਾਲਾ ਆ ਕੇ ਦੇਖ ਲੇ।
ਜਾਨੀ ਹਜੇ ਠੀਕ ਹੈ।
ਹਾਂ,
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਬਸ ਜੀ ਲੈਣ ਦੇਣ 87,000 ਰੁਪਈਆ ਜੀ।
ਬੱਚਾ ਇਹਦੇ ਨਾਲ ਕੀ ਹੈ?
ਮਗਰ ਵੱਛਾ ਜੀ ਇਹਦੇ।
ਤੋਰ ਦੇ। ਸੋ ਦੋਸਤੋ ਰੇਟ 87,000 ਹੈ। 20 ਲੀਟਰ ਇਸ ਟਾਈਮ ਦੁੱਧ ਦੇ ਰਹੀ ਹੈ ਸੂਈ ਨੂੰ, ਥੋੜੇ ਦਿਨ ਹੀ ਹੋਏ ਆ। ਹਵਾਨਾ ਫਿਕਸ ਹੈ, ਨਾੜਾਂ ਹਵਾਨੇ ਤੇ ਚੰਗੀਆਂ ਹੈ। ਅਗਲਾ ਥਣ ਦਾ ਸਾਈਜ਼ ਬਹੁਤ ਸੋਹਣਾ, ਪਿਛਲਾ ਥਣ ਅਜੇ ਪੂਰਾ ਨਖੇਰੂਗੀ। ਬਾਕੀ ਜਿਹੜਾ ਵੀਰ ਲਿਜਾਣਾ ਚਾਹੂਗਾ ਉਹ ਕੇਰਾਂ ਚੋ ਕੇ ਵੀ ਦੇਖ ਲੂਗਾ।
ਵੈਸੇ ਥਣ ਇਦਾਂ ਦੇ ਪਸ਼ੂ, ਇਦਾਂ ਦੀਆਂ ਗਾਵਾਂ ਛੋਟੇ ਨਹੀਂ ਰੱਖਦੀਆਂ ਹੁੰਦੀਆਂ, ਜਦੋਂ ਭਲੂਣ ਉਤਰੂਗੀ ਤਾਂ ਥਣ ਉਮੀਦ ਹੈ ਵੀ ਸੋਹਣਾ ਕੱਢ ਜੂਗੀ। ਚੰਗੇ ਕੱਦ ਕਾਠ ਦੀ ਵਹਿੜ ਹੈ, ਫਿਕਸ ਹਵਾਨਾ ਬਿਲਕੁਲ। ਇਹਨਾਂ ਗਾਵਾਂ ਦਾ ਹਵਾਨਾ ਜ਼ਰੂਰੀ ਨਹੀਂ ਹੁੰਦਾ ਵੀ ਇਹ ਬਾਹਲਾ ਵਿਖਾਵਾ ਕਰਨ, ਕਿਉਂਕਿ ਦੁੱਧ ਇਹਨਾਂ ਨੇ ਫਿਰ ਵੀ ਦੇ ਦੇਣਾ ਹੁੰਦਾ। ਹਵਾਨੇ ਤੇ ਨਾੜਾਂ ਦੇਖੋ ਤੁਸੀਂ, ਅੱਗੋਂ ਵੀ ਹਵਾਨਾ ਦੇਖ ਸਕਦੇ ਹੋ।
ਮੇਰੀ ਹਾਈਟ ਦੇਖ ਲਓ ਜੀ, 6 ਫੁੱਟ ਦੀ ਹੈ ਜੀ।
ਸਹੀ ਹੈ। ਸੋ ਚੰਗੇ ਕੱਦ ਕਾਠ ਦੀ ਹੈ ਦੋਸਤੋ ਵਹਿੜ, ਪਹਿਲਾਂ ਹੀ ਦੱਸਦੇ, ਲੰਬਾਈ ਵੀ ਚੰਗੀ ਹੈ।
ਠੰਡੀ ਸੀਲ ਬਹੁਤ ਹੈ ਜੀ।
ਸੋ ਠੰਡੀ ਸੀਲ ਹੈ, ਚੋ ਕੇ ਤੁਸੀਂ ਦੇਖ ਲੈਣੀ ਹੈ। ਹਵਾਨਾ ਇਹਦਾ ਹੁਣ ਆਸੇ ਪਾਸੇ ਨੂੰ ਜਾਂਦੀ ਦਾ ਵੀ ਤੁਸੀਂ ਦੇਖ ਲਓ। ਇੱਕ ਹੋਰ ਗਾਂ ਖੜੀ ਹੈ ਇੱਧਰ, ਇਹ ਕੁਲਵਿੰਦਰ ਗੱਭਣ ਹੈ?
ਹਾਂਜੀ, ਇਹ ਗੱਭਣ ਹੈ ਜੀ।
ਕਿੰਨੇ ਕੁ ਦਿਨ ਲਊ ਸੂਣ ਚ?
ਇਹਦੇ ਮਾਲਕਾਂ ਦੇ ਮੁਤਾਬਕ ਜੀ 5 ਤੋਂ 6 ਦਿਨ ਪਏ ਆ ਜੀ।
ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਬਸ ਲੈਣ ਦੇਣਾ ਜੀ ਬਸ 71,000 ਰੁਪਏ ਜੀ।
77?
71, 71।
71, ਠੀਕ ਹੈ।
71,000।
ਤੋਰੀ। 70 ਤੇ ਇੱਕ ਦੋਸਤੋ 71,000 ਰੇਟ ਹੈ। ਥਣ ਚੰਗਾ ਹੈ, ਥੋੜਾ ਕ੍ਰੋਸ ਅੰਗ ਹੈ, ਥਣ ਸੋਹਣੇ ਰੱਖੂਗੀ। ਗਰਮੀ ਦੀ ਰੁੱਤ ਵਾਸਤੇ ਇਹ ਚੰਗੀ ਰਹਿਣ ਵਾਲੀ ਗਾਂ ਹੈ, ਕਿਉਂਕਿ ਗਰਮੀ 'ਚ ਇਹ ਘੱਟ ਗਰਮੀ ਥੋੜੀ ਮਨਾਉਂਦੀਆਂ HF ਦੇ ਕੰਪੈਰੀਟਿਵ ਜੇ ਆਪਾਂ ਦੇਖਦੇ ਹਾਂ ਤਾਂ। ਲਿਆ ਬਈ। ਸੋ ਇਹ 3 ਨੰਬਰ ਤੇ ਤੁਹਾਨੂੰ ਗਾਂ ਜਿਹੜੀ ਦਿਖਾ ਰਹੇ ਆ, ਇਹਦਾ ਰੇਟ 71, 71,000 ਡਿਮਾਂਡ ਬਾਈ ਨੇ ਰੱਖੀ ਹੈ। ਇੱਕ ਵੱਛੀ ਹੈ ਦੱਸੋ ਜਿਹੜੀ ਗੱਭਣ ਹੈ, ਕਿੰਨੇ ਚਿਰ ਦੀ ਗੱਭਣ ਆ ਬਾਈ ਦੱਸ ਦੂਗਾ, ਰੇਟ ਇਹਦਾ ਵੀ ਵੀਡੀਓ 'ਚ ਹੀ ਹੋਊਗਾ।
ਇਹਦਾ ਮਾਲਕਾਂ ਨੇ ਜੀ ਪਹਿਲੇ ਸੂਏ ਦੱਸਿਆ ਜੀ ਆਪਾਂ 17 18 ਕਿਲੋ ਜੀ, ਐਤਕੀ ਉਮੀਦ ਹੈ ਜੀ 20 ਕਿਲੋ ਦੁੱਧ ਦੇ ਦੂਗੀ।
ਠੀਕ ਹੈ, ਓਕੇ। ਜਿਹੜੀ ਇੱਧਰ ਵੱਛੀ ਗੱਭਣ ਹੈ ਕੁਲਵਿੰਦਰ, ਦੰਦੋਂ ਕਿਵੇਂ ਬਾਈ?
ਇਹ ਖੀਰੀ ਹੈ ਜੀ, ਬਸ ਦੰਦ ਨੇ ਤੋੜ ਗਈ, ਇੱਕ ਦੰਦ ਤੋੜਿਆ, ਵੈਸੇ ਦਿਖਾ ਦਿੰਦੇ ਆਪਾਂ ਵੀਡੀਓ 'ਚ ਦਿਖਾ ਦਿੰਦੇ
ਹੁਣ ਤਾਂ ਦੋਂਦੀਆਂ 'ਚ ਹੀ ਹੁਣ ਤਾਂ ਮੰਨੀ ਜਾਊਗੀ। ਵੈਸੇ ਦੰਦ ਦੋਸਤੋ ਤੋੜ ਗਈ ਹੈ ਇੱਕ, ਵੈਸੇ ਇਹ ਆਪਾਂ ਵੇਖ ਵੀ ਲੈਂਦੇ ਆ ਦੰਦ ਇਹਦੇ, ਤੋੜਿਆ ਹੀ ਆ ਦੋਸਤੋ।
ਹਾਂ।
ਠੀਕ ਹੈ ਬਾਈ, ਹਜੇ ਤਾਂ ਸਿਰਫ ਸਿੱਟਿਆ ਦੰਦ।
ਸਿੱਟਿਆ ਇੱਕ ਦੰਦ ਜੀ।
ਕੁਲਵਿੰਦਰ, ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਆਪਣੀ ਹੈਗੀ ਹੈ ਜੀ 3.25 ਮਹੀਨੇ ਗੱਭਣ ਹੈ ਜੀ।
3.25 ਦੀ।
ਹਾਂਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਵਾ ਰੇਟ ਜੀ ਲੈਣ ਦੇਣ 47,000 ਰੁਪਏ ਜੀ।
ਤੋਰੀ ਇਹਨੂੰ। ਦੋਸਤੋ 47,000 ਰੇਟ ਹੈ, 3.25 ਦੀ ਗੱਭਣ ਹੈ, ਦੰਦ ਇੱਕ ਤੋੜਿਆ, ਉਹ ਤੁਹਾਨੂੰ ਜਗ੍ਹਾ ਦਿਖਾਤੀ ਹੈ, ਖਾਲੀ ਜਗ੍ਹਾ ਹਜੇ ਬਿਲਕੁਲ ਪਈ ਹੈ, ਉਹ ਥੋੜਾ ਟਾਈਮ ਲਊਗੀ ਦੰਦ ਕੱਢਣ 'ਚ, ਤੇ ਆਸ ਇਹ ਕਰ ਸਕਦੇ ਆ ਵੀ ਦੋਂਦੀ ਦੋਂਦੀ ਸੂ ਪਊਗੀ। ਬਾਕੀ ਪਸ਼ੂ ਦੰਦ ਜਿਹੜੇ ਸਿੱਟਦਾ ਮਗਰੋਂ ਆ ਕੇ ਤੋਂ ਕਈ ਵਾਰ ਛੇਤੀ ਵੀ ਪਹਿਲਾਂ ਪੁੱਲਾਂ ਵੀ ਸੁੱਟ ਸਕਦੇ ਹੁੰਦੇ ਆ, ਪਰ ਉਮੀਦ ਹੈ ਵੀ ਇਹ ਦੋ ਦੰਦ ਵੈੜ ਸੂ ਪੈਣੀ ਚਾਹੀਦੀ ਹੈ। ਸੋ 3.25 ਦੀ ਇਹ ਗੱਭਣ ਹੈ ਇਸ ਟਾਈਮ। ਢਾਂਚਾ ਤੁਸੀਂ ਇਹਦਾ ਦੇਖ ਲਓ।
ਬਾਕੀ ਬਰੀਕ ਬਰੂਕ ਬਹੁਤ ਆ ਜੀ, ਬੇਲ ਬੂਲ ਬਹੁਤ ਆ ਜੀ, ਪਤਲੀ ਸਕਿਨ ਦੀ ਹੈ ਜੀ।
ਸੋ ਹਜੇ ਇਹਨੇ ਫੁਰਨਾ ਹੈ, ਫੁਰਤੀ ਮਤਲਬ ਸਰੀਰ ਇਹਦਾ ਵਿਕਾਸ ਕਰੂਗਾ, ਕੱਦ ਕਾਠ ਸੋਹਣਾ ਕਰ ਜਾਣਾ ਇਹਨੇ, ਲੰਬਾਈ ਲੰਬੂਈ ਚੰਗੀ ਹੈ, ਸੋਹਣੀ ਹੈ ਵੱਛੀ। ਇੱਕ ਹੋਰ ਵੈੜ ਇਧਰਲੇ ਪਾਸੇ ਜਿਹੜੀ ਹੈਗੀ ਹੈ, ਇਹ ਦੰਦੋਂ ਕਿਵੇਂ ਹੈ ਕੁਲਵਿੰਦਰ?
ਇਹ ਬਈ ਖੀਰੀ ਹੈ ਦੰਦੋਂ ਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਲੈਣ ਦੇਣ 20,000 ਰੁਪਏ ਜੀ।
ਤੋਰੀ ਨੂੰ ਰੇਟ 20,000 ਆ ਦੋਸਤੋ, ਦੰਦੋਂ ਇਹ ਖੀਰੀ ਹੈ, ਦੰਦ ਤੁਸੀਂ ਆ ਕੇ ਦੇਖ ਲੈਣੇ ਆ।
ਬਾਕੀ ਕੁਲਵਿੰਦਰ, ਇਹਦੇ ਵੀ ਦੰਦ ਦਿਖਾਈ ਦੇਈਏ ਆਪਾਂ ਵੀਡੀਓ 'ਚ।
ਦਿਖਾ ਦਿੰਦੇ।
ਉਹ ਦੱਸੋ, ਦੰਦ ਇਹਦੇ ਆਪਾਂ ਦੇਖ ਹੀ ਲੈਂਦੇ ਹਾਂ ਵੀਡੀਓ 'ਚ, ਤੁਹਾਡਾ ਕੰਮ ਰਹਿ ਜਾਊਗਾ ਵੀ ਤੁਸੀਂ ਥਣ, ਠੀਕ ਹੈ, ਓਕੇ। ਦੰਦੋਂ ਖੀਰੀ ਹੈ, ਦੇਖ ਲਿਆ, ਥਣ ਤੁਸੀਂ ਦੇਖ ਲਿਓ ਵੱਛੀਆਂ ਦੋਨਾਂ ਦੇ।
ਢਾਂਚਾ ਢੂੰਚਾ ਇਹਦਾ ਬਹੁਤ ਸੋਹਣਾ ਜੀ ਇਹਦਾ ਜੀ।
ਢਾਂਚਾ ਦੇਖੋ ਵੈੜ ਦਾ, ਕਾਫੀ ਚੌੜੀ ਵੈੜ ਹੈ। 20,000 ਰੁਪਇਆ ਰੇਟ ਹੈ ਦੱਸੋ। ਜਿਹਨੇ ਸਾਂਭਣੀ ਹੈ, 2 ਮਹੀਨਿਆਂ 'ਚ ਗੱਭਣ ਹੋ ਜਾਣੀ ਹੈ ਕਰਮਾਂ ਵਾਲੀ, ਤੁਸੀਂ ਲਿਜਾ ਸਕਦੇ ਹੋ। ਪਰ ਥਣਾਂ ਦੀ ਫੋਟੋ ਬਾਈ ਤੋਂ ਮੰਗਾ ਲਿਓ, ਆ ਕੇ ਥਣ ਦੇਖ ਲਿਓ, ਉਹ ਤੁਸੀਂ ਪਾਸ ਕਰਨੀ ਹੈ। ਇਹਦੇ ਨਾਲ ਵੱਛੀ ਜਿਹੜੀ, ਇਹਦੇ ਵੀ ਥਣ ਤੁਸੀਂ ਆਪ ਦੇਖਣੇ ਆ। ਤੇ ਦੋ ਨਗ ਜਿਹੜੇ ਇੱਧਰ ਤਿੰਨ ਤੁਹਾਨੂੰ ਦੁੱਧ ਵਾਲੇ ਪੱਖ ਤੋਂ ਦਿਖਾਏ ਆ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹੀ ਪਸ਼ੂ ਸੀਗੇ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ ਤੇ ਤੁਹਾਨੂੰ ਸਾਰੇ ਨਗ ਜਿਹੜੇ ਉਹ ਦਿਖਾਤੇ।